ਮੈਂ ਤੁਹਾਨੂੰ ਆ ਵੀ ਕਿਹਾ ਪਹਿਲੀ ਗੱਲ ਪਾਸੇ ਹੋ ਜਾਣਾ ਹੈ ਇੰਟਰਨੈਸ਼ਨਲ ਲੈਵਲ ਤੇ ਇੱਕ ਕਾਨੂੰਨ ਸੈੱਟ ਜਦੋਂ ਕਿਸੇ ਸੰਗਠਨ ਕਰਨ ਵਾਲੀ ਧਿਰ ਨੂੰ ਬੁਲਾਇਆ ਜਾਂਦਾ ਤਾਂ ਉਹਨੂੰ ਵਾਪਸ ਜਾਣ ਦਿੱਤਾ ਜਾਂਦਾ 19 ਮਾਰਚ ਨੂੰ ਕੇਂਦਰ ਸਰਕਾਰ ਨਾਲ ਗੱਲਬਾਤ ਹੋਈ ਅਗਲੀ ਮੀਟਿੰਗ ਰੱਖੀ ਗਈ ਕੋਈ ਟਕਰਾਅ ਨਹੀਂ ਹੋਇਆ ਅੰਦਰ ਅਸੀਂ ਕੇਂਦਰ ਖਿਲਾਫ ਲੜ ਰਹੇ ਸੀ ਉਹਨਾਂ ਨਾਲ ਕੋਈ ਟੈਂਸ਼ਨ ਨਹੀਂ ਐ। ਫੋਟੋ ਹੀ ਫਟਾਫ ਨੇ ਸਾਨੂੰ ਚੱਕਿਆ। ਤੇ ਸਾਨੂੰ ਅੰਦਰ ਕੀ ਕਿਹਾ? ਤੇ ਤਾਰੂ ਚੱਕ ਸਾਹਿਬ ਨੇ ਕਿਹਾ ਕੋਈ ਐਕਸ਼ਨ ਨਹੀਂ ਹੋਊਗਾ ਜੀ ਮੋਰ। ਕਿੰਨਾ ਪਰਸੈਂਟ ਵੀ ਸਭਾਵਨਾ ਨਹੀਂ ਸੀ ਉਹਨਾਂ ਨੂੰ ਪੁੱਛਿਆ ਉਹ ਕਹਿੰਦੇ 1% ਵੀ ਸਭਾਵਨਾ ਨਹੀਂ। ਜੇ ਕੋਈ ਪਰਫਾਰਮੈਂਟ ਆ ਬਹੁਤ ਸਾਰੇ ਆ ਕਿ ਚੱਕਲੇ ਤੁਸੀਂ ਦੱਸੋਗੇ ਕਾਨੂੰਨ ਕਿਹੜਾ? ਸੱਜੇ ਮੈਂ ਉਹ ਤਾਂ ਵਾਰਸੀ ਗੱਲ ਜਿਹੜਾ ਤੁਸੀਂ ਆਖਿਆ ਗੱਲ ਕਾਨੂੰਨ ਉਹੀ ਆ ਵੀ ਕਿਉਂ ਕੀਤਾ ਗਿਆ ਜਿਹਦੇ ਬਾਰੇ ਮੈਂ ਕਿਉਂਕਿ ਬਾਹਰੋਂ ਆ ਕੇ ਸਿੱਧਾ ਹਲਕੇ ਜਾ ਗਿਆ ਕੱਲ ਵੀ ਆਏ ਸੀ ਸਰਕਾਰ ਜੋ ਫਸਾਦ ਜੁਨੀਆ ਦੇ ਡਿਰੇਕਟਰ ਸਾਹਿਬਾ ਨਾਲ ਵੀ ਮਿਲੇ ਆ ਮਾਤਾ ਜੀ ਪਰਸੂ ਦਾ ਆਪਾ ਸੇਲਫਰਾ ਵੀ ਮਿਲੇ ਸਿਹਾਰੀ ਵੀ ਮਿਲੇ ਸੀਗੇ ਹਰ ਰੋਡ ਜਿਹੜੀਆਂ ਆਪਾਂ ਕੋਦੇ ਮੈਂ ਜਿਹੜੇ ਤੁਸੀਂ ਪ੍ਰਚਾਰ ਆਪਾਂ ਸਾਝੇ ਕਰਦੇ ਆ ਉਹਦੀ ਰਿਪੋਰਟ ਮੈਂ ਸਿਆਸਤ ਨੂੰ ਲੈ ਕੇ ਜਾਊਗਾ ਠੀਕ ਹੈ ਨਾ ਕਿਉਂਕਿ ਕਸਾਲੂ ਸੰਘਰਸ਼ਾ ਜਿਹੜਾ ਪੰਜਾਬ ਲਈ ਲੜਦਾ ਸੀ ਜੀ ਪੰਜਾਬ ਦੇ ਕੋਲ ਜਿਹੜਾ ਅੱਜ ਲੜ ਰਹੇ ਆ ਬੜੇ ਪਹਿਲਾਂ ਵੀ ਆਪਾਂ ਜਿੱਤੇ ਆ ਮੋਰਚੀ ਵੀ ਜਿੱਤੇ ਆ ਪੰਜਾਬ ਨੇ ਇਕੱਠੇ ਹੋ ਕੇ ਆਪਾਂ ਦਿੱਲੀ ਦੇ ਵਿੱਚ ਗੱਡਾ ਖਲਾ ਕੇ ਰੱਖਤਾ ਸੀਗਾ ਸੈਟਰ ਸਰਕਾਰ ਨੇ ਹਰ ਧਰਮ ਦਾ ਹਰ ਜਾਤ ਦਾ ਹਰ ਪਾਰਟੀ ਦਾ ਇੱਕ ਪੰਜਾਬੀ ਵੜ ਕੇ ਉੱਥੇ ਗਿਆ ਸੀ ਹੁਣ ਇਹ ਆ ਜੀ ਵੀ ਜਿਹੜੀ ਗੱਲ ਹੋਈ ਆ ਉਹਦੇ ਬਾਰੇ ਜਾ ਕੇ ਪਤਾ ਸੀ ਕਿਉਂਕਿ ਸਾਰੇ ਪੰਜਾਬ ਦੇ ਐਮਐਲ ਸਹਿਬਾਨਾਂ ਨੂੰ ਇਹ ਦੁਨੀਆ ਦੇ ਸਰਕਾਰ ਨੂੰ ਲੀਡਰ ਸਾਹਿਬਾਂ ਨੂੰ ਇਹ ਗੱਲ ਰੱਖਦੇ ਆ ਕਿ ਤੁਹਾਡੀ ਇੰਜੀਨੀਅਰ ਗੱਲ ਰੱਖ ਕੇ ਜਾ ਕੇ ਜਾ ਕੇ ਕਰਦਾ ਅਗਲੀ ਗੱਲ ਇਹ ਹੈ ਜੀ ਮੋਰਚਾ সামনে ਬਿਨਾ ਕਿਸੇ ਵਾਰਨਿੰਗ ਤੋਂ ਹਮਲਾ ਕਰਕੇ ਉਥੇ ਰਹਿ ਗਿਆ ਹਲੇ ਤੱਕ ਸਾਡੀਆਂ 40 ਟਰਾਲੀਆਂ ਚੋਰੀ ਹੋਈਆਂ ਨੇ ਜਿਹੜੀਆਂ ਹਲੇ ਤੱਕ ਨਹੀਂ ਮਿਲੀਆਂ ਤੁਹਾਡਾ ਐਮਐਲਏ ਹੈ ਹਲਕੇ ਜੰਮੇਰੀ ਇਹ ਲੈਣ ਜੀ ਇਹ ਦੇਰ ਲਾਲ ਸਿੰਘ ਕਨੌਰ ਉਹਦਾ ਨਾਂ ਆਉਂਦਾ ਜੀ ਉਹਦੀ ਭੂਆ ਦੇ ਮੁੰਡੇ ਦਾ ਨਾਮ ਹੁੰਦਾ ਜੀ ਕੋਈ ਪਰਚਾ ਨਹੀਂ ਦਰਜੀ ਹੋਇਆ ਅਗਲੀ ਗੱਲ 20 ਤਰੀਕ ਨੂੰ ਸਵੇਰੇ ਸਾਡੇ ਅ ਪ੍ਰਧਾਨ ਨੇ ਫੁੱਟੇ ਦੇ ਬ੍ਰਹਿਮ ਕੇ ਜਥੇਬੰਦੀ ਦੇ ਪਲਵੰਤ ਸਿੰਘ ਪਹਿਰਾਮ ਤੋਂ ਉਹਨਾਂ ਨੂੰ ਹਰਪ੍ਰੀਤ ਸਿੰਘ ਐਸ ਐਚ ਓ ਥਾਣਾ ਛਕੂ ਨੇ ਇੱਕ ਤੋਂ ਘੱਟ 30 ਗੰਗਾ ਮਾਰੇ ਕੋਈ ਕਾਰਵਾਈ ਉਸ ਐਸ ਐਚ ਓ ਦੇ ਖਿਲਾਫ ਅੱਜ ਤੱਕ ਹੋਈ ਨਹੀਂ ਜਿਹੜਾ ਉੱਥੇ ਸਾਡਾ ਟੈਂਟਾਂ ਦੇ ਵਿੱਚ ਸਾਮਾਨ ਸੀ ਉਹចੋ ਇੱਕ ਲੀਨ ਵੀ ਸਾਨੂੰ ਮਿਲੀ ਨਹੀਂ ਕਰੋੜਾਂ ਰੁਪਈਆਂ ਦਾ ਸਵਾਨ ਸਾਡਾ ਰਾਤ ਨੂੰ 12 ਵਜੇ ਲਾਈਟਾਂ ਬੰਦ ਕਰਕੇ ਸਾਡੇ ਬੰਦੇ ਉੱਤੇ ਹਾਜ਼ਰ ਆਸੇ-ਪਾਸਿਓਂ ਚੋਰ ਚੱਕੇ ਚੜਾਏ ਗਏ ਕੌਣ ਚੜਾਏ ਗਏ ਹੁਣਸ ਨੇ ਆਪ ਉੱਥੇ ਫਾਰੀ ਲੁੱਟ ਕਰਾਈ ਆ ਤੁਹਾਡੇ ਜਿਹੜੇ ਐਮਐਲਏ ਗੁਰਲਾਲ ਸਿੰਘ ਘਮੌਰ ਅਸੀਂ ਮੰਗ ਕੀਤੀ ਹੈ ਕਿ ਉਹਨਾਂ ਤੇ ਐਕਸ਼ਨ ਲੋ ਹਾਲੇ ਤੱਕ ਕੋਈ ਐਕਸ਼ਨ ਨਹੀਂ ਦੇਖੋ ਹਲਕੇ ਦਾ ਜਿਹਦਾ ਗੱਲ ਆਪਾਂ ਕਰ ਰਹੇ ਆ ਉਹਦੇ ਜਿਹੜੀ ਵੈਰੀਫਾਈ ਕੀਤੀ ਜਾ ਰਹੀ ਹੈ ਵੀ ਕੀ ਉਹਦੇ ਕੋਲੇ ਸੀਗਾ ਉਹ ਕੋਲੇ ਪ੍ਰੈਸ ਕਰ ਪ੍ਰੈਸ ਕਰਕੇ ਆਖਿਆ 20 ਗੱਲ ਤਾਂ ਤੇ ਦੂਸਰੀ ਗੱਲ ਇਹ ਆ ਜਿਹੜੀ ਆਪਾਂ ਗੱਲ ਕਰਦੇ ਆ ਵੀ ਚੋਰੀ ਹੋਈਆਂ ਟਰਾਲੀਆਂ ਬੜਾ ਦੁੱਖ ਆ ਵੀ ਇੱਕ ਪਾਸੇ ਤਾਂ ਉਹ ਲੋਕ ਆ ਕਿਸਾਨ ਭਰਾ ਤੁਸੀਂ ਸੰਘਰਸ਼ ਕਰਦੇ ਆਪਾਂ ਦੁਨੀਆ ਨਾਲ ਸੰਘਰਸ਼ ਕਰਦੇ ਆ ਉਹ ਵੀ ਪੰਜਾਬੀ ਨੇ ਜਿਹੜੇ ਚੋਰੀ ਕਰਕੇ ਲੈ ਗਏ ਪਿੰਡਾਂ ਪੜੀ ਤਨ ਉਹ ਵੀ ਆਪਣੇ ਤੋਂ ਹੋਣਗੇ ਆਪਣੇ ਹਲਕੇ ਦੇ ਵੀ ਸਾਡੇ ਤੋਂ ਨਹੀਂ ਹੈਗੇ ਜੀ ਉਹ ਚੜਾਏ ਆ ਪ੍ਰਸ਼ਾਸਨ ਨੇ ਉੱਤੇ ਸਰਕਾਰ ਨੇ ਲੋਕ ਚੜਾਏ ਰਾਤ ਨੂੰ 12 ਵਜੇ ਲੈਤਾ ਬੰਦ ਕਰ ਸਰਕਾਰ ਨੇ ਜਦੋਂ ਧਰਨਾ ਚਕਾਇਆ ਜੀ ਐਡਾ ਵੱਡਾ ਤੇ ਉਹਨਾਂ ਨੂੰ ਜਦੋਂ ਪੁਲਸੇਟੀ ਲਈ ਗਈ ਆ ਐਨੇ ਲੋਕ ਨਹੀਂ ਬਹੁਤ ਦੇਖੋ ਉਹਨਾਂ ਦੀਆਂ ਟਰਾਲੀ ਚੋਰੀਆਂ ਹੋਈਆਂ ਸਮਾਨ ਚੋਰੀ ਹੋਇਆ ਉਹ ਜੀ ਭਰਪਰਾਈ ਸਰਕਾਰ ਕਰੇ ਸਾਡੇ ਹਲਕੇ ਦੇ ਤੁਸੀਂ ਮਿਲਦੇ ਸਾਡੇ ਹਲਕੇ ਦਾ ਜਨਾਹ ਨੁਕਸਾਨ ਕਿਸਾਨਾਂ ਦਾ ਹੋਇਆ ਉਹ ਤੁਸੀਂ ਜ਼ਿੰਮੇਵਾਰੀ ਲਓ ਵੀ ਅਸੀਂ ਪੂਰਾ ਕਰਾਂਗੇ ਜਾਂ ਉਹ ਪ੍ਰਸ਼ਾਸਨ ਤੋਂ ਪੁੱਛੋ ਵੀ ਟਰਾਲੀਆਂ ਕਿੱਥੇ ਆ ਸਮਾਨ ਕਿੱਥੇ ਜਿਹੜਾ ਟਰਾਲੀਆਂ ਦੇ ਵਿੱਚ ਪੈਸੇ ਸੀ ਕਿਸਾਨਾਂ ਦੇ 30000 40000 50000 ਉਹ ਕਿੱਥੇ ਗਿਆ ਉਹ ਪ੍ਰਸ਼ਾਸਨ ਨੂੰ ਪੁੱਛਿਆ ਜਾਵੇ ਵੀ ਕੌਣ ਚੋਰੀ ਕਰਕੇ ਲੀ ਗਿਆ ਸਾਡੇ ਕਿਸਾਨਾਂ ਦੇ ਮੋਟਰਾਂ ਦੇ ਨੇੜੇ ਕੋਈ ਗੱਲਾਂ ਪੱਟ ਕੇ ਦਿਖਾਵੇ ਅਸੀਂ ਜ਼ਿੰਮੇਵਾਰੀ ਆ ਪੁਲਿਸ ਦਿਮਾਂ ਰੱਖਦੇ ਤੁਸੀਂ ਆ ਦਾ ਸਮਾਨ ਵਾਕੇ ਦਿਖਾਓ ਅਸੀਂ ਜ਼ਿੰਮੇਵਾਰਾਂ ਇੰਨੀ ਪ੍ਰਸ਼ਾਸਨ ਹੋਣ ਦੇ ਬਾਵਜੂਦ ਕਿਸਾਨਾਂ ਨੂੰ ਦਵੱਲੇ ਗਿਆ ਉਥੋਂ ਪਾਸੇ ਚੱਕਿਆ ਗਿਆ ਸਮਾਨ ਸਟੇਜ ਪੰਨੀ ਗਈ ਪੱਖੇ ਤੱਕ ਨਹੀਂ ਛੱਡੇ ਗਏ ਤਾਂ ਉਹ ਪ੍ਰਸ਼ਾਸਨ ਨੂੰ ਪਤਾ ਵੀ ਕਿੱਥੇ ਸਮਾਨ ਗਿਆ ਕੋਈ ਨਹੀਂ ਕੋਈ ਜੀ ਸਿੱਖਾਂ ਦੀ ਡੱਬੀ ਨਹੀਂ ਪਾ ਕੇ ਮਰੂਕਾ ਜਮ ਹੋ ਜੂਗੀ ਟਰਾਲੀ ਇੱਕ ਬਹੁਤ ਵੱਡੀ ਜੀ ਸਾਢੇ 4 ਲੱਖ 5 ਲੱਖ ਦੀ ਚੀਜ਼ ਹੈ ਉਹ ਦਾ ਵੱਡਾ ਵੱਡਾ ਪ੍ਰਸ਼ਾਸਨ ਭਾਲਦਾ ਕਿਸੇ ਲੀਡਰ ਦਾ ਸਮਾਨ ਗੁੰਮ ਹੋ ਜੇ ਬਾਰਡਰਾਂ ਤੇ ਪੁਲਿਸ ਲਾ ਕੇ ਜੀ ਹੱਥ ਨੂੰ ਗਹਿਣੇ ਗੱਟੇ ਦੇ ਚੋਰੀ ਹੋਇਆ ਲੀਡਰਾਂ ਦੇ ਐਕਟਵਲ ਮੰਗਾਏ ਆ ਇਸ ਲੰਗਾ ਖਬਰ ਦੀਆਂ ਤੁਸੀਂ ਫੋਟੋ ਕੱਢ ਕੇ ਦੇ ਲਓ ਜਿੰਨਾ ਸਮਾਨ ਚੋਰੀ ਹੋਇਆ ਇੱਕ ਮਿੰਟ ਦੇ ਅੰਦਰ ਅੰਦਰ ਲੀਡਰਾਂ ਦਾ ਕੱਢ ਕੇ ਲਿਆਤਾ ਆਪ ਲੋਕਾਂ ਦਾ ਕਿਸਾਨਾਂ ਦਾ ਕੁੱਟ ਮਾਰ ਕਰਕੇ ਜਿਨ੍ਹਾਂ ਚੋਂ ਧੌਣ ਕੇ ਉਹਨਾਂ ਦਾ ਸਮਾਨ ਚੱਕ ਕੇ ਲੈ ਗਈ ਸਰਕਾਰ ਜੁम्मे मारा ਇਹ ਸਰਕਾਰ ਦੇ ਵਿੱਚ ਤੁਸੀਂ ਜ਼ਿੰਮੇਵਾਰੀ ਲਓ ਸਾਡੇ ਹਲਕੇ ਦੇ ਹੈਗੇ ਐਮਐਲਏ ਤੁਸੀਂ ਦੋ ਜੀ ਸਾਡਾ ਸਰਕਾਰ ਅਸੀਂ ਸੋਧੋ ਮੰਗ ਕਰਦੇ ਆ ਜੀ ਮੈਂ ਪਹਿਲਾਂ ਵੀ ਆਖਿਆ ਹਾਂਜੀ ਹਾਂਜੀ ਮੈਂ ਪਹਿਲਾਂ ਵੀ ਇਹ ਗੱਲ ਆਖੀ ਵੀ ਆਪਣੇ ਪਰਸੋ ਵੀ ਆਖੀ ਸੀ ਸਿਧਾਨੀ ਵੀ ਆਖੀ ਆ ਕੱਲ ਵੀ ਆਖੀ ਆ ਵੀ ਆਪਣੇ ਹਲਕੇ 'ਚ ਜਿਹੜਾ ਸਮਾਰਟ ਚੂਰੀ ਆਪਾਂ ਲਿਸਟ ਬਣਾਓ ਆਪਾਂ ਲਾਭ ਦੇ ਕਰਾਂਗੇ ਕਾਰ ਬਈ ਹਾਂਜੀ ਉਹ ਜਿਵੇਂ ਮੇਰੇ ਲੋ ਰੇਟ ਹਾਲ ਦੇ ਵਿੱਚ ਜਥੇ ਬੰਦੀਆਂ ਕਰ ਰਹੀਆਂ ਉਹ ਆਪਣਾ ਆਪਣੇ ਹਲਕੇ ਸਾਹਮਣੇ ਹਾਂ ਮੈਂ ਵੀ ਪਾਸੋਂ ਵੀ ਅੱਜ ਕਰਸੋਂ ਵੀ ਹੋਈ ਗੱਲ ਅਪਣੀ ਸੁਧਾਣੀ ਉਹਨੂੰ ਲਿਖ ਕੇ ਦੇ ਦੂੰ ਸਾਡੀ ਮੰਗ ਹੈ ਜੀ ਸਾਰੇ ਪਿੰਡਾਂ ਦਾ ਹੀ ਘੱਟੋ-ਘੱਟ 50-50 ਹਜ਼ਾਰ ਦਾ ਨੁਕਸਾਨ ਆ ਸਾਨੂੰ ਅਸੀਂ ਪੂਰੀ ਲਿਸਟ ਦੇ ਦਾਂਗੇ ਜੀ ਕੱਲੀਆਂ ਟਰਾਲੀਆਂ ਨਹੀਂ ਹੈਗੀਆਂ ਹਾਂ ਟੈਂਟ ਲੋਹੇ ਦੇ ਬਣੇ ਸੀ ਹਾਂ ਜੋ ਲੋਕਾਂ ਨੂੰ ਸੁੰਦਰ ਵੀ ਉਹਨਾਂ ਜਿਹੜੇ ਘਰੇ ਆ ਜੋ ਲਿਸਟ ਦੇ ਜੋ ਘਰੇ ਆ ਜੋ ਅਸੀਂ ਸਾਰੀ ਲਿਸਟ ਹਾਂ ਮੈਂ ਵੀ ਲਿਸਟ ਦੇ ਦਾਂਗੀ ਪਨਾਹੀ ਲਿਖ ਤੇ ਦਾਂਗੇ ਤੁਹਾਡੇ ਸਾਰੇ ਹਲਕੇ ਦੀ ਪਰ ਤੁਸੀਂ ਸਾਨੂੰ ਇੱਥੇ ਇਹ ਵਿਸ਼ਵਾਸ ਦਿਵਾਓ ਵੀ ਸਰਕਾਰ ਤੋਂ ਸਾਡੀ ਪਰਪਾਈ ਕਰਾਓਗੇ ਦੇਖੋ ਹਲਕੇ ਦੀ ਜਦੋਂ ਸਾਡੇ ਆਫੀਸਰ ਸਾਹਿਬਾਨ ਖੜੇ ਅਸੀਂ ਨਾਮ ਲੈ ਕੇ ਕਰਾਂਗੇ ਰਿਸ਼ਤਾ ਦਿਓ ਨਾ ਵੀ ਕਿਤੇ ਕੀ ਦੀ ਜਿਹੜੇ ਆਪਣੇ ਜ਼ਮੀਨਾਂ ਦੀ ਚੋਰੀ ਹੋਈ ਹੈ ਆਪਣੇ ਕਿਸਾਨ ਭਰਾ ਆ ਜਾਣ ਪੁੱਛ ਕੇ ਨਾਲ ਆਪਾਂ ਉਹਦੀ ਕਾਰਵਾਈ ਕਰਵਾਗੇ ਆਪਣੇ ਹਲਕੇ ਦੀ ਕੱਲੀ ਕੱਲੀ ਲੈਟ ਜੀ ਤੁਹਾਡੇ ਕੋਲੇ ਪਾ